ਸਤਿ ਸ਼੍ਰੀ ਅਕਾਲ ਜੀ ਸਾਰੇ ਦੇਖਣ ਵਾਲਿਆਂ ਨੂੰ। ਮੈਂ ਆ Malkeet Rauni, ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨ ਲੱਗਿਆ। ਉਹ ਗੱਲ ਇਹ ਹੈ ਕਿ ਸਾਡੇ ਸਮਾਜ ਦੇ ਵਿੱਚ ਨੈਗੇਟਿਵ ਚੀਜ਼ਾਂ ਬਹੁਤ ਛੇਤੀ ਫੈਲਦੀਆਂ ਨੇ, ਪੋਜ਼ਿਟਿਵ ਚੀਜ਼ਾਂ ਨੂੰ ਫੈਲਾਉਣ ਦੇ ਲਈ ਬਹੁਤ ਵੱਡੀ ਕੋਸ਼ਿਸ਼ ਕਰਨੀ ਪੈਂਦੀ ਹੈ। ਸੋ ਨੈਗੇਟਿਵਿਟੀ ਸਮਾਜ ਦੇ ਵਿੱਚ ਵੈਸੇ ਹੀ ਬਹੁਤ ਜ਼ਿਆਦਾ ਹੈ, ਪਰ ਸਾਨੂੰ ਪੋਜ਼ਿਟਿਵਿਟੀ ਦੇ ਨਾਲ ਜਿਉਂਦੇ ਰਹਿਣਾ ਚਾਹੀਦਾ ਹੈ। ਇਹ ਸਾਡੇ ਲਈ, ਸਾਡੇ ਭਵਿੱਖ ਲਈ, ਸਾਡੇ ਬੱਚਿਆਂ ਲਈ, ਸਾਡੇ ਸਮਾਜ ਲਈ ਬਹੁਤ ਚੰਗੀ ਚੀਜ਼ ਹੈ ਕਿ ਆਪਾਂ ਪੋਜ਼ਿਟਿਵ ਚੀਜ਼ਾਂ ਨੂੰ ਪ੍ਰਮੋਟ ਕਰੀਏ। ਫੋਰ ਐਗਜ਼ਾਮਪਲ, ਆਪਾਂ ਇਸ ਗੱਲ ਦੇ ਉੱਤੇ ਕਿ ਸਾਡੇ ਸਮਾਜ ਨੇ ਜੋ ਵੀ ਕੁਝ ਚੰਗਾ ਕੀਤਾ ਜਾਂ ਸਮਾਜ ਵਿੱਚ ਜੋ ਕੁਝ ਚੰਗਾ ਹੋ ਰਿਹਾ ਹੈ, ਅਸੀਂ ਉਹਦੇ ਤੇ ਕਦੇ ਪ੍ਰਾਊਡ ਫੀਲ ਨਹੀਂ ਕੀਤਾ, ਉਹਦੇ ਤੇ ਕਦੇ ਮਾਣ ਫੀਲ ਨਹੀਂ ਕੀਤਾ, ਜਿਹੜੀ ਸਾਨੂੰ ਕਰਨਾ ਚਾਹੀਦਾ। ਸਾਡੇ ਸਮਾਜ ਦੇ ਵਿੱਚ ਜਿਹੜੀਆਂ ਅਲੱਗ-ਅਲੱਗ ਚੀਜ਼ਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਬਹੁਤ ਸਾਰੇ ਲੋਕ ਬਹੁਤ ਚੰਗੇ ਉਪਰਾਲੇ ਕਰ ਰਹੇ ਨੇ। ਬਹੁਤ ਸਾਰੇ ਲੋਕ ਸਮਾਜ ਦੇ ਲਈ, ਸਮਾਜ ਨੂੰ ਸੋਹਣਾ ਬਣਾਉਣ ਦੇ ਲਈ, ਸਮਾਜ ਨੂੰ ਜਿਉਣ ਜੋਗਾ ਬਣਾਉਣ ਦੇ ਲਈ ਚੰਗੀਆਂ ਕੋਸ਼ਿਸ਼ਾਂ ਕਰ ਰਹੇ ਨੇ, ਪਰ ਸਾਡੇ ਸਮਾਜ ਵਿੱਚ ਉਹਨਾਂ ਦਾ ਜ਼ਿਕਰ ਨਹੀਂ ਹੁੰਦਾ। ਮੈਂ ਹੁਣੇ ਥੋੜਾ ਟਾਈਮ ਪਹਿਲਾਂ ਇੱਕ ਇੰਟਰਵਿਊ ਦੇਖ ਰਿਹਾ ਸੀ। ਸਾਡੇ 'ਚ ਖੇਡ ਲੇਖਕ ਨੇ ਨਵਦੀਪ ਗਿੱਲ, ਉਹਨਾਂ ਦੀ ਇੱਕ ਇੰਟਰਵਿਊ ਤੋਤਾ ਸਿੰਘ ਦੀਨਾ ਹੋਰਾਂ ਨੇ ਕੀਤੀ, ਜਿਹਦੇ ਵਿੱਚ ਉਹ ਖੇਡਾਂ ਬਾਰੇ ਗੱਲ ਕਰਦੇ ਕਰਦੇ ਉਹਨਾਂ ਨੇ ਬੜੀ ਕਮਾਲ ਦੀ ਇੱਕ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਅਸੀਂ ਬਹੁਤੀ ਵਾਰ ਇਹੋ ਜਿਹੀਆਂ ਜਾਣਕਾਰੀਆਂ ਜਾਂ ਇੰਟਰਵਿਊ ਵੀ ਨਹੀਂ ਦੇਖਦੇ, ਕਿਉਂਕਿ ਸਾਨੂੰ ਆਦਤ ਪੈ ਗਈ ਚਸਕੇਬਾਜ਼ੀ ਦੀਆਂ ਚੀਜ਼ਾਂ ਦੇਖਣ ਦੀ, ਸਾਨੂੰ ਆਦਤ ਪੈ ਗਈ ਨੈਗੇਟਿਵ ਚੀਜ਼ਾਂ ਦੇਖਣ ਦੀ ਕਿ ਸਮਾਜ ਦੇ ਵਿੱਚ ਆਹ ਗਲਤ ਹੋਇਆ, ਆਹ ਗਲਤ ਹੋਇਆ, ਅਸੀਂ ਉਹ ਦੇਖੀਏ। ਦੇਖਣਾ ਸਾਰਾ ਕੁਝ ਚਾਹੀਦਾ, ਪਰ ਉਹਨੂੰ ਆਪਣੇ ਤਰੀਕੇ ਦੇ ਨਾਲ ਵਾਚਣਾ ਚਾਹੀਦਾ, ਆਪਣੇ ਤਰੀਕੇ ਦੇ ਨਾਲ ਘੋਖਣਾ ਚਾਹੀਦਾ। ਸੋ ਮੈਂ ਉਸ ਇੰਟਰਵਿਊ ਦੀ ਗੱਲ ਕਰ ਰਿਹਾ ਸੀ ਜਿਹਦੇ ਵਿੱਚ ਸਾਡੇ ਖੇਡ ਲੇਖਕ ਨਵਦੀਪ ਗਿੱਲ ਹੋਰੀ ਇਹ ਜਾਣਕਾਰੀ ਦੇ ਰਹੇ ਸੀ ਤੋਤਾ ਸਿੰਘ ਦੀਨਾ ਹੋਰਾਂ ਨੂੰ ਕਿ ਇਸ ਵਾਰ ਦੀ ਜਿਹੜੀ ਓਲੰਪਿਕ ਹੈ ਸ਼ੁਰੂ ਹੋਣ ਜਾ ਰਹੀ ਹੈ, ਉਸ ਓਲੰਪਿਕ ਦੇ ਵਿੱਚ ਸਾਡੇ ਕੋਲ ਪ੍ਰਾਊਡ ਕਰਨ ਲਈ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਸਾਨੂੰ ਮਾਣ ਕਰਨਾ ਚਾਹੀਦਾ ਹੈ। ਸਾਨੂੰ ਆਪਣੇ ਸਟੇਟ ਤੇ, ਸਾਨੂੰ ਆਪਣੇ ਮੁਲਕ ਤੇ, ਸਾਨੂੰ ਆਪਣੀ ਧਰਤੀ ਤੇ ਮਾਣ ਹੋਣਾ ਚਾਹੀਦਾ ਹੈ। ਉਹਨਾਂ ਵਿੱਚ ਮਾਣ ਕਰਨ ਵਾਲੀ ਜਿਹੜੀ ਵੱਡੀ ਗੱਲ ਇਹ ਹੈ ਕਿ ਓਲੰਪਿਕ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਸਭ ਤੋਂ ਵੱਧ ਖਿਡਾਰੀ ਓਲੰਪਿਕ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਖਿਡਾਰੀ ਪੰਜਾਬ ਦੇ ਵਿੱਚੋਂ ਪਹਿਲੀ ਵਾਰ ਪੈਰਿਸ ਓਲੰਪਿਕ ਦੇ ਵਿੱਚ ਖੇਡਣ ਜਾ ਰਹੇ ਨੇ। ਇਹ ਸਾਡੇ ਲਈ ਮਾਣ ਗੱਲ ਹੈ, ਸਾਡੇ ਲਈ ਪ੍ਰਾਊਡ ਦੀ ਗੱਲ ਹੈ, ਸਾਨੂੰ ਇਹਨਾਂ ਚੀਜ਼ਾਂ ਤੇ ਮਾਣ ਕਰਨਾ ਚਾਹੀਦਾ ਹੈ। ਅਸੀਂ ਐਵੇਂ ਨੈਗੇਟਿਵ ਚੀਜ਼ਾਂ ਨੂੰ ਪ੍ਰਮੋਟ ਕਰਦੇ ਕਰਦੇ ਕਹੀ ਜਾਂਦੇ ਪੰਜਾਬ ਖਤਮ ਹੋ ਗਿਆ, ਪੰਜਾਬ 'ਚ ਆਹ ਹੋ ਗਿਆ, ਪਰ ਜਿਹੜੇ ਕੁਝ ਲੋਕ ਚੰਗੇ ਕੋਸ਼ਿਸ਼ਾਂ ਕਰ ਰਹੇ ਨੇ, ਚੰਗੀਆਂ ਚੀਜ਼ਾਂ ਨੂੰ ਅੱਗੇ ਲੈ ਕੇ ਆ ਰਹੇ ਨੇ, ਉਹਨਾਂ ਲਈ ਸਾਨੂੰ ਸਤਿਕਾਰ ਦੇਣਾ ਬਣਦਾ ਹੈ। ਸੋ ਮੈਂ ਦੱਸਣ ਜਾ ਰਿਹਾ ਸੀ ਕਿ ਸਾਡੇ ਕੋਲੇ ਲਗਭਗ ਇੱਕ ਸੌ ਵੀਹ ਜਿਹੜੇ ਸਾਡੇ ਖਿਡਾਰੀ ਨੇ ਸਾਡੇ ਹਿੰਦੁਸਤਾਨ ਦੇ ਵਿੱਚੋਂ, ਸਾਡੇ ਮੁਲਕ ਦੇ ਵਿੱਚੋਂ ਓਲੰਪਿਕ ਖੇਡਣ ਜਾ ਰਹੇ ਨੇ। ਲਗਭਗ ਇੱਕ ਸੌ ਵੀਹ ਖਿਡਾਰੀ ਓਲੰਪਿਕ ਦੇ ਵਿੱਚ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਵੀਹ ਪੰਜਾਬ ਚੋਂ ਜਾ ਰਹੇ ਨੇ। ਸੋ ਸਾਡੇ ਲਈ ਇਹ ਪ੍ਰਾਊਡ ਵਾਲੀ ਗੱਲ ਹੈ, ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਕੋਲੇ ਵੀਹ ਖਿਡਾਰੀ ਇਹੋ ਜਿਹੇ ਜਾ ਰਹੇ ਨੇ। ਮਨਪ੍ਰੀਤ ਸਿੰਘ ਸਾਡੇ ਕੋਲ ਇੱਕ ਇਹੋ ਜਿਹਾ ਖਿਡਾਰੀ ਹੈ ਹਾਕੀ ਦੇ ਵਿੱਚ ਜਿਹੜਾ ਚੌਥੀ ਵਾਰ ਓਲੰਪਿਕ ਖੇਡਣ ਜਾ ਰਿਹਾ ਹੈ, ਪਹਿਲਾਂ ਵੀ ਓਲੰਪਿਕ ਖੇਡਿਆ, ਸੋ ਉਹ ਪੰਜਵਾਂ ਖਿਡਾਰੀ ਬਣ ਜਾਊਗਾ ਪੰਜਾਬ ਦਾ ਜਿਹਨੇ ਓਲੰਪਿਕ ਚੌਥੀ ਵਾਰ ਖੇਡੀ ਹੈ ਸੋ ਹਾਕੀ ਦੇ ਵਿੱਚ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਖਿਡਾਰੀ ਨੇ, ਬਹੁਤ ਸਾਰੀਆਂ ਸਾਡੀਆਂ ਧੀਆਂ ਨੇ ਪੰਜਾਬ ਦੇ ਵਿੱਚੋਂ, ਸਾਡੇ ਮੁਲਕ ਦੇ ਵਿੱਚੋਂ ਜਾ ਰਹੀਆਂ ਨੇ। ਸੋ ਇਹ ਮੈਂ ਕਹਿੰਦਾ ਕਿ ਸਾਡੀ ਸਟੇਟ ਲਈ ਮਾਣ ਵਾਲੀ ਗੱਲ ਹੈ। ਪਹਿਲੀ ਵਾਰ ਹੋਇਆ ਕਿ ਓਲੰਪਿਕ ਜਦੋਂ ਦੀ ਸ਼ੁਰੂ ਹੋਈ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਪਹਿਲੀ ਵਾਰ ਸਾਡੇ ਵੀਹ ਖਿਡਾਰੀ ਏਡੀ ਵੱਡੀ ਗਿਣਤੀ 'ਚ, ਕਦੇ ਪੰਦਰਾਂ ਜਾਂਦੇ ਸੀ, ਕਦੇ ਚੌਦਾਂ ਜਾਂਦੇ ਸੀ, ਕਦੇ ਦਸ, ਕਦੇ ਬਾਰਾਂ। ਸੋ ਵੀਹ ਖਿਡਾਰੀ ਪਹਿਲੀ ਵਾਰ ਸਾਡੇ ਓਲੰਪਿਕ ਖੇਡਣ ਜਾ ਰਹੇ ਨੇ। ਪ੍ਰਾਊਡ ਵਾਲੀ ਗੱਲ ਹੈ, ਮਾਣ ਵਾਲੀ ਗੱਲ ਹੈ। ਆਓ ਮੇਰੇ ਸਤਿਕਾਰਯੋਗ ਦੇਖਣ ਵਾਲਿਓ, ਪੰਜਾਬੀਓ, ਮੇਰੇ ਸਟੇਟ ਵਾਸੀਓ, ਦੇਸ਼ ਵਾਸੀਓ, ਇਹਨਾਂ ਚੀਜ਼ਾਂ ਤੇ ਮਾਣ ਕਰੀਏ, ਆਪਣੇ ਖਿਡਾਰੀਆਂ ਨੂੰ ਬੈਸਟ ਵਿਸ਼ਿਜ਼ ਦਈਏ, ਉਹਨਾਂ ਦਾ ਹੌਸਲਾ ਵਧਾਈਏ, ਉਹਨਾਂ ਨੂੰ ਸਤਿਕਾਰ ਦਈਏ, ਉਹਨਾਂ ਦਾ ਮਾਣ ਕਰੀਏ, ਕਿਉਂਕਿ ਹਰ ਸਟੇਟ ਨੇ ਆਪਣੇ ਖਿਡਾਰੀਆਂ ਤੇ ਮਾਣ ਕੀਤਾ ਹੈ, ਹਰ ਸਟੇਟ ਨੇ ਆਪਣੇ ਲੇਖਕਾਂ ਤੇ ਮਾਣ ਕੀਤਾ ਹੈ, ਹਰ ਸਟੇਟ ਨੇ ਆਪਣੇ ਵਿਗਿਆਨੀਆਂ ਤੇ ਮਾਣ ਕੀਤਾ ਹੈ, ਆਪਣੇ ਡਾਕਟਰਾਂ ਤੇ ਮਾਣ ਕੀਤਾ ਹੈ, ਆਪਣੇ ਗਾਇਕਾਂ ਤੇ ਮਾਣ ਕੀਤਾ, ਆਪਣੇ ਕਲਾਕਾਰਾਂ ਤੇ ਮਾਣ ਕੀਤਾ ਹੈ। ਪਰ ਸਾਡੀ ਸਟੇਟ ਦੇ ਵਿੱਚ ਇੱਕ ਐਸੀ ਨੈਗੇਟਿਵਿਟੀ ਦੀ ਵਾਹ ਚੱਲੀ ਹੈ, ਅਸੀਂ ਕਿਸੇ ਤੇ ਪ੍ਰਾਊਡ ਨਹੀਂ ਕਰਦੇ। ਅਸੀਂ ਹਮੇਸ਼ਾ ਗਾਲਾਂ ਕੱਢਣ 'ਚ ਵਿਸ਼ਵਾਸ ਰੱਖਦੇ ਹਾਂ, ਅਸੀਂ ਹਮੇਸ਼ਾ ਇੱਕ ਦੂਜੇ ਨੂੰ ਨਿੰਦਣ 'ਚ ਵਿਸ਼ਵਾਸ ਰੱਖਦੇ ਹਾਂ, ਚਾਹੇ ਸਾਡਾ ਕੋਈ ਕਲਾਕਾਰ ਹੋਵੇ, ਚਾਹੇ ਸਾਡਾ ਕੋਈ ਲੇਖਕ ਹੋਵੇ, ਚਾਹੇ ਸਾਡਾ ਕੋਈ ਡਾਕਟਰ ਹੋਵੇ, ਚਾਹੇ ਸਾਡਾ ਕੋਈ ਵਿੱਦਿਅਕ ਚਿੰਤਕ ਹੋਵੇ, ਚਾਹੇ ਸਾਡਾ ਕੋਈ ਵਿਗਿਆਨੀ ਹੋਵੇ, ਚਾਹੇ ਕੋਈ ਸਾਡੀ ਕਮਾਲ ਦੀ ਕਲਾ ਦੀ ਪੇਂਟਿੰਗ ਕਰਨ ਵਾਲਾ ਹੋਵੇ, ਅਸੀਂ ਉਹਨੂੰ ਹਮੇਸ਼ਾ ਘਟਾ ਕੇ ਦੇਖਿਆ, ਨੀਵਾਂ ਕਰਕੇ ਦੇਖਿਆ। ਗੱਲ ਪ੍ਰਾਊਡ ਕਰਨ ਵਾਲੀ ਹੁੰਦੀ ਹੈ, ਕਿਉਂਕਿ ਇਹ ਕੁਦਰਤੀ ਚੀਜ਼ਾਂ ਨੇ ਜਿਹੜੀਆਂ ਕਿਸੇ ਦੇ ਵਿੱਚ ਗੁਣ ਹੁੰਦੇ ਨੇ, ਇਹ ਲੋਕਾਂ ਦੀ ਮਿਹਨਤ ਹੁੰਦੀ ਹੈ। ਇੱਕ ਖਿਡਾਰੀ ਦੀ, ਸਪੋਰਟਸਮੈਨ ਦੀ ਵੀ ਇਹੀ ਮਿਹਨਤ ਹੈ ਕਿ ਆਪਣੀ ਮਿਹਨਤ ਦੇ ਨਾਲ ਉਹ ਚੀਜ਼ਾਂ ਅੱਗੇ ਲੈ ਕੇ ਆਉਂਦਾ ਹੈ, ਆਪਣੀ ਮਿਹਨਤ ਦੇ ਨਾਲ ਆਪਣੀ ਸਟੇਟ ਦਾ ਨਾਂ, ਆਪਣੇ ਪਿੰਡ ਦਾ ਨਾਂ, ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨ ਲਈ ਜਾਂਦਾ ਹੈ। ਚਾਹੇ ਉਹ ਖਿਡਾਰੀ ਹੈ, ਚਾਹੇ ਉਹ ਕਲਾਕਾਰ ਹੈ, ਚਾਹੇ ਉਹ ਵਿਗਿਆਨੀ ਹੈ, ਚਾਹੇ ਉਹ ਡਾਕਟਰ ਹੈ, ਚਾਹੇ ਕੋਈ ਹੋਰ ਖੇਤਰ ਦੇ ਵਿੱਚ ਕੰਮ ਕਰਨ ਵਾਲਾ ਇਨਸਾਨ ਹੈ, ਚਾਹੇ ਕੋਈ ਕਾਨੂੰਨ ਦੇ ਤੌਰ ਤੇ ਪੜ੍ਹਾਈ ਕਰਦਾ ਹੈ, ਚਾਹੇ ਕੋਈ ਆਈਪੀਐਸ ਬਣਦਾ ਹੈ, ਪੀਸੀਐਸ ਬਣਦਾ ਹੈ। ਸੋ ਇਹ ਪ੍ਰਾਊਡ ਕਰਨ ਵਾਲੀ ਗੱਲ ਹੈ। ਜਿਨ੍ਹਾਂ ਚੀਜ਼ਾਂ ਤੇ ਮਾਣ ਕਰਨਾ ਚਾਹੀਦਾ, ਉਹਨਾਂ ਚੀਜ਼ਾਂ ਤੇ ਮਾਣ ਕਰੀਏ। ਐਵੇਂ ਬਿਨਾਂ ਵਜ੍ਹਾ ਦੀ ਖਾਮਖਾਹ ਦੀ ਆਪਣੇ ਦਿਮਾਗਾਂ ਦੇ ਵਿੱਚ ਜਿਹੜੀ ਨੈਗੇਟਿਵਿਟੀ ਭਰੀ ਹੋਈ ਹੈ, ਉਹਨੂੰ ਦੂਰ ਕਰੀਏ। ਜੇ ਅਸੀਂ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਾਂਗੇ, ਚੰਗੀਆਂ ਚੀਜ਼ਾਂ ਨੂੰ ਆਓ ਇੰਨਾ ਪ੍ਰਮੋਟ ਕਰੀਏ ਕਿ ਜਿਹੜੀਆਂ ਮਾੜੀਆਂ ਚੀਜ਼ਾਂ ਆਪਣੇ ਆਪ ਖਤਮ ਹੋ ਜਾਣ। ਸੋ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਨਾ ਸਿੱਖੀਏ, ਹਮੇਸ਼ਾ ਮਾੜਾ ਮਾੜਾ ਨਾ ਕਹਿੰਦੇ ਰਹੀਏ, ਉਹਨਾਂ ਮਾੜੇ ਮਾੜਿਆਂ ਵਿੱਚ ਚੰਗਾ ਵੀ ਦੇਖੀਏ ਕਿ ਕੀ ਕੀ ਕੁਝ ਹੋ ਰਿਹਾ ਹੈ। ਕਹਿੰਦੇ ਹਨੇਰਿਆਂ ਦੇ ਵਿੱਚ ਜੁਗਨੂ ਟਿਮਟਿਮਾਉਂਦੇ ਨੇ, ਉਹ ਸਾਡੇ ਲਈ ਆਸ ਦੀ ਕਿਰਨ ਬਣਦੇ ਨੇ। ਬੇਸ਼ੱਕ ਜੁਗਨੂ ਦੀ ਲਾਈਟ ਬਹੁਤ ਛੋਟੀ ਹੁੰਦੀ ਹੈ, ਪਰ ਉਹ ਸਾਡੇ ਇਨਸਾਨਾਂ ਦੇ ਲਈ, ਜਿਨ੍ਹਾਂ ਲੋਕਾਂ ਕੋਲ ਦਿਮਾਗ ਹਨਗੇ, ਉਹਨਾਂ ਦੇ ਲਈ ਇੱਕ ਬਹੁਤ ਵੱਡੀ ਆਸ ਦੀ ਕਿਰਨ ਹੁੰਦੀ ਹੈ ਕਿ ਕਾਲੀਆਂ ਬੋਲੀਆਂ ਰਾਤਾਂ ਦੇ ਵਿੱਚ ਕੋਈ ਜੁਗਨੂ ਜਗ ਰਿਹਾ ਹੈ, ਹਨੇਰੀਆਂ ਦੇ ਵਿੱਚ ਕੋਈ ਦੀਵਾ ਬਾਲ ਰਿਹਾ ਹੈ। ਸੋ ਇਸ ਸਮੇਂ ਸਾਨੂੰ ਇਸ ਸਮੇਂ ਸਾਨੂੰ ਲੋੜ ਹੈ, ਸਾਡੀ ਸਟੇਟ ਨੂੰ, ਸਾਡੇ ਮੁਲਕ ਨੂੰ ਲੋੜ ਹੈ ਇਹੋ ਜਿਹੇ ਜੁਗਨੂਆਂ ਦੀ, ਜਿਹੜੇ ਅੱਗੇ ਹੋ ਕੇ ਕੰਮ ਕਰ ਰਹੇ ਨੇ, ਜਿਹੜੇ ਸਾਡਾ ਸ਼ਾਨਾ ਮੱਤਾ ਇਤਿਹਾਸ ਲਿਖਣ ਜਾ ਰਹੇ ਨੇ। ਸੋ ਬਹੁਤ ਬਹੁਤ ਸ਼ੁਭ ਸ਼ਾਮਨਾ, ਬਹੁਤ ਬਹੁਤ ਤੁਹਾਨੂੰ ਬੈਸਟ ਵਿਸ਼ਿਜ਼, ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ। ਤੁਸੀਂ ਓਲੰਪਿਕ ਖੇਡਣ ਜਾ ਰਹੇ ਹੋ। ਮੇਰੇ ਮੁਲਕ ਦੇ ਖਿਡਾਰੀਓ, ਮੇਰੇ ਮੁਲਕ ਦੇ ਧੀਆਂ ਪੁੱਤੋ, ਤੁਹਾਨੂੰ ਬਹੁਤ ਬਹੁਤ ਸ਼ੁਭੇਛਾਵਾਂ ਦੇ ਨਾਲ ਅਸੀਂ ਭੇਜ ਰਹੇ ਹਾਂ ਪੈਰਿਸ ਦੇ ਵਿੱਚ ਓਲੰਪਿਕ ਦੇ ਵਿੱਚ। ਸਾਡੇ ਪੰਜਾਬ ਦੇ ਵੀਹ ਖਿਡਾਰੀ ਜਿਹੜੇ ਓਲੰਪਿਕ ਖੇਡਣ ਜਾ ਰਹੇ ਨੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਨੂੰ ਬਹੁਤ ਬਹੁਤ, ਤੁਹਾਡੇ ਇੱਕ ਇੱਕ ਕਦਮ ਚੱਲਿਆ ਓਲੰਪਿਕ ਦੇ ਵਿੱਚ ਤੁਸੀਂ ਆਪਣਾ ਜੌਹਰ ਦਿਖਾਓ, ਤੁਸੀਂ ਮਿਹਨਤਾਂ ਕੀਤੀਆਂ ਹੋਈਆਂ ਉੱਥੇ ਜਾ ਕੇ ਤੁਹਾਨੂੰ ਰੰਗ ਭਾਗ ਲੱਗਣ। ਇਸੇ ਤਰ੍ਹਾਂ ਹਿੰਦੁਸਤਾਨ ਦੇ ਵਿੱਚੋਂ ਜਿਹੜੇ ਲਗਭਗ ਇੱਕ ਸੌ ਵੀਹ ਖਿਡਾਰੀ ਜਾ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਸ਼ੁਭੇਛਾਵਾਂ। ਸਾਰੇ ਓਲੰਪਿਕ ਖੇਡਣ ਵਾਲੇ ਜਗਤ ਭਰ ਦੇ ਖਿਡਾਰੀਆਂ ਨੂੰ ਬਹੁਤ ਬਹੁਤ ਸ਼ੁਭੇਛਾਵਾਂ ਕਿ ਆਪਣੀ ਮਿਹਨਤ ਰੰਗ ਲੈ ਕੇ ਆਊਗੀ। ਇੱਕ ਸਪੋਰਟਸਮੈਨਸ਼ਿਪ ਦੀ ਭਾਵਨਾ ਦੇ ਨਾਲ ਤੁਸੀਂ ਖੇਡੋਗੇ ਤੇ ਆਪਣੇ ਆਪਣੇ ਮੁਲਕਾਂ ਦਾ ਨਾਂ ਚਮਕਾਓਗੇ ਤੇ ਇੱਕ ਤੁਸੀਂ ਚੰਗਾ ਸੰਦੇਸ਼ ਲੈ ਕੇ ਉਸ ਓਲੰਪਿਕ ਦੇ ਵਿੱਚ ਜਾਓਗੇ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਇੱਕ ਵਾਰ ਫਿਰ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਆਓ ਚੰਗੀਆਂ ਚੀਜ਼ਾਂ ਪ੍ਰਮੋਟ ਕਰੀਏ ਤੇ ਚੰਗੀਆਂ ਚੀਜ਼ਾਂ ਬਾਰੇ ਗੱਲਾਂ ਬਾਤਾਂ ਕਰੀਏ, ਚੰਗੀਆਂ ਚੀਜ਼ਾਂ ਨੂੰ ਹਮੇਸ਼ਾ ਫੈਲਾਈਏ, ਮਾੜੀਆਂ ਨੈਗੇਟਿਵ ਚੀਜ਼ਾਂ ਤੋਂ ਆਪਾਂ ਦੂਰ ਰਹੀਏ, ਚੰਗੀ ਪੋਜ਼ਿਟਿਵਿਟੀ ਦੇ ਨਾਲ ਉਤਸ਼ਾਹ ਭਰਿਆ ਜੀਵਨ ਜੀਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।